ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਨਵੇਂ ਵਲੌਗ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਮੈਂ ਅੱਜ ਘਰੇ ਤਾਂ ਹੈ ਹੀ ਨਹੀਂ, ਆਪਾਂ ਹੈਗੇ ਆ ਬਾਹਰ ਤੇ ਦੱਸਦੀ ਹਾਂ ਕਿੱਥੇ ਆ। ਅਸੀਂ ਗਏ ਆ amritsar ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਤੇ ਸਾਡੀ ਨਾ ਬੜੀ ਟਾਈਮ ਤੋਂ ਇੱਛਾ ਸੀ ਕਿ ਜਾ ਕੇ ਆਉਣਾ ਹੈ, ਜਾ ਕੇ ਆਉਣਾ, ਜਾ ਕੇ ਆਉਣਾ, ਪਰ ਪ੍ਰੋਗਰਾਮ ਬਣ ਹੀ ਨਹੀਂ ਰਿਹਾ ਸੀ। ਮਤਲਬ ਸਾਡੀ ਮੈਰਿਜ ਤੋਂ ਵੀ 10 ਸਾਲ ਬੀਤ ਗਏ, Saavi ਵੀ ਹੋ ਗਈ, ਜਾ ਹੀ ਨਹੀਂ ਪਾਏ। ਬਸ ਇੱਕ ਦਿਨ ਪਹਿਲਾਂ ਯਾਨੀ ਕਿ ਕੱਲ੍ਹ ਸ਼ਾਮ ਨੂੰ ਪ੍ਰੋਗਰਾਮ ਬਣਿਆ ਤੇ ਅਸੀਂ ਸਵੇਰੇ ਸਵੇਰੇ ਬਸ ਚਲੇ ਹੀ ਗਏ, ਜੋ ਵੀ ਹੋਊਗਾ ਦੇਖੀ ਜਾਊਗੀ, ਸਾਰੀਆਂ ਚੀਜ਼ਾਂ ਛੱਡ ਛੁੱਡ ਕੇ, ਘਰ ਉਵੇਂ ਛੱਡ ਕੇ। ਫਿਰ ਰਸਤੇ 'ਚ Saavi ਬੜੀ ਥੱਕ ਗਈ, ਮੰਮੀ ਵੀ ਥੱਕ ਗਏ, ਤਾਂ ਆਪਾਂ ਸੋਚਿਆ ਕਿ baba budha sahib ਦੇ ਦਰਸ਼ਨ ਵੀ ਕਰ ਲੈਂਦੇ ਹਾਂ ਤੇ ਮੰਮੀ ਉਹਨਾਂ ਦਾ ਰੈਸਟ ਵੀ ਹੋ ਜਾਣਾ ਗੁਰਦੁਆਰੇ ਰੁਕ ਕੇ। ਫਿਰ ਅਸੀਂ baba budha sahib ਰੁਕ ਗਏ। ਫਿਰ ਉੱਥੇ Saavi ਨੂੰ ਦਰਸ਼ਨ ਕਰਾਏ, ਮੱਥਾ ਟਿਕਾਇਆ, ਪ੍ਰਸ਼ਾਦ ਕਰਾਇਆ, ਹੈ ਨਾ। ਮੰਮੀ ਥੋੜ੍ਹੀ ਦੇਰ ਬੈਠ ਗਏ। ਫਿਰ ਇੱਥੇ Saavi ਨੂੰ ਪੰਜ ਇਸ਼ਨਾਨਾਂ ਕਰਾਈਆਂ, ਸਰੋਵਰ ਕੋਲ ਲੈ ਕੇ ਗਏ। Saavi ਨੇ ਕੁਛ ਵੀ ਨਹੀਂ ਦੇਖਿਆ ਹੋਇਆ ਸੀਗਾ। ਫਿਰ Saavi ਆਸੇ ਪਾਸੇ Saavi ਨੇ ਦਰਖਤ ਦੇਖੇ, ਦਰਖਤਾਂ ਮਤਲਬ ਖੁਸ਼ ਹੋਈ ਸਾਰਾ ਕੁਝ ਦੇਖ ਕੇ, ਜੋ ਵੀ ਦੇਖ ਰਹੀ ਸੀ ਉਹਨੂੰ ਬੜਾ ਵਧੀਆ ਲੱਗ ਰਿਹਾ ਸੀ। ਗੁਰਦੁਆਰੇ ਦਾ ਸ਼ਾਂਤਮਈ ਪਵਿੱਤਰ ਜਿਹਾ ਮਾਹੌਲ, ਪੋਜ਼ੀਟਿਵ ਵਾਈਬ੍ਰੇਸ਼ਨਸ, ਬੜਾ ਹੀ ਸਭ ਕੁਝ ਸੋਹਣਾ ਸੀਗਾ। ਅਤੇ ਜਿਹੜੇ ਆ ਦਰਖਤ ਲੱਗੇ ਆ ਨਾ ਵੱਡੇ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ, ਇਹਨਾਂ ਦੇ ਸਾਈਡਾਂ 'ਤੇ ਮਸ਼ਰੂਮਸ ਲੱਗੇ ਸੀ। ਇਹਨੇ ਕਾਰਟੂਨ 'ਚ ਦੇਖੇ ਹੋਣੇ ਆ, ਮਸ਼ਰੂਮ ਮਸ਼ਰੂਮ ਕਰਦੀ ਫਿਰਦੀ ਸੀਗੀ। ਇਸ ਤੋਂ ਬਾਅਦ ਚੱਲਦੇ ਹਾਂ langar ਛਕਣ। Saavi ਇੱਥੇ ਘੁੰਮਦੀ ਫਿਰ ਰਹੀ ਹੈ ਤੇ ਮੈਂ ਪਹਿਲੀ ਵਾਰੀ ਆਈ ਹਾਂ। ਮੇਰਾ ਬਹੁਤ ਮਨ ਸੀਗਾ ਕਿ ਇੱਕ ਵਾਰੀ ਜਾ ਕੇ ਆਉਣਾ ਇੱਥੇ, ਤੇ Saavi ਨੂੰ ਕਦੇ ਲੈ ਕੇ ਵੀ ਨਹੀਂ ਆਈ ਸੀ, ਤਾਂ ਚਲੋ ਦੋਨਾਂ ਦਾ ਪੂਰਾ ਹੋ ਗਿਆ। Saavi ਵੈਸੇ ਤਾਂ ਕਾਹਲੀ ਪੈ ਰਹੀ ਹੈ, ਪਰ ਫਿਰ ਵੀ ਔਖੇ ਸੌਖੇ ਹੋ ਕੇ ਇਹਨੂੰ ਖਿੱਚ ਖਿੱਚ ਕੇ ਅਸੀਂ ਲਿਆਉਂਦੇ ਹਾਂ। ਤੇ ਆਜੋ ਫਿਰ ਤੁਹਾਨੂੰ ਵੀ ਨਾਲ ਨਾਲ ਅਗਲੀ ਯਾਤਰਾ ਦੇ ਦਰਸ਼ਨ ਕਰਵਾਈਏ। ਸਾਨੂੰ ਭੁੱਖ ਬੜੀ ਲੱਗੀ ਸੀ, ਫਿਰ ਅਸੀਂ ਸਾਰੇ ਭੁੱਖੜਾਂ ਨੇ langar ਛਕ ਲਿਆ। ਭੁੱਖੜ ਤਾਂ ਕੀ, langar ਤਾਂ ਛਕਣਾ ਹੀ ਹੁੰਦਾ ਹੈ। ਗੁਰਦੁਆਰੇ ਆ ਕੇ langar ਛਕਣ 'ਚ ਕੋਈ ਸ਼ਰਮ ਨਹੀਂ, ਕਿਉਂਕਿ ਮੈਂ ਤਾਂ ਸਿਰਫ ਗੁਰਦੁਆਰੇ ਜਾ ਕੇ langar ਛਕਦੀ ਹੁੰਦੀ ਹਾਂ, ਹੋਰ ਕਿਤੇ ਮੈਂ ਛਕਣਾ ਨਹੀਂ। ਚਾਹ ਤਾਂ ਮੈਂ ਪੀਣੀ ਪੀਣੀ ਆ, ਫਿਰ ਮੈਂ ਅਤੇ ਮੰਮਾ ਨੇ ਚਾਹ ਪੀਤੀ, ਹੋਰ ਤਾਂ ਕੋਈ ਪੀਂਦਾ ਨਹੀਂ, ਨਾ Saavi ਨਾ Saavi ਦੇ ਪਾਪਾ। ਬਹੁਤ ਵਧੀਆ ਰਹੇ ਦਰਸ਼ਨ ਦਿਦਾਰੇ, langar ਛਕਿਆ। Saavi ਨੇ ਚੀਜ਼ੀਆਂ ਲਿੱਤੀਆਂ ਛੋਟੀ ਛੋਟੀਆਂ ਸਟਾਲਸ ਤੋਂ, ਉਹ ਤਾਂ ਅਸੀਂ ਲੈਣੀਆਂ ਹੀ ਹੁੰਦੀਆਂ। ਤੇ ਹੁਣ ਆਪਾਂ ਜਾਂਦੇ ਹਾਂ ਆਪਣੇ ਅਗਲੇ ਪੜਾਅ ਵੱਲ, ਸ਼੍ਰੀ amritsar sahib. Amritsar ਸਾਹਿਬ ਸਾਰੇ ਨੂੰ ਪਤਾ ਹੀ ਹੈ ਕਿ ਈਮੇਲ ਆ ਰਹੇ ਆ ਧਮਕੀ ਭਰੇ, ਹੈ ਨਾ। ਤੇ ਕੁਛ ਮੌਸਮ ਖਰਾਬ ਸੀ, ਪਹਿਲਾਂ ਤਾਂ ਸਾਡਾ ਉਹ ਨਹੀਂ ਸੀ ਵਿਜ਼ਿਟ ਦਾ ਪਲਾਨ, ਪਰ ਮੇਰੀ ਬਹੁਤ ਟਾਈਮ ਤੋਂ ਇੱਛਾ ਸੀ, ਦੇਖਿਆ ਕਿ ਚੱਲ ਚੱਲਦੇ ਹਾਂ, ਦੁਬਾਰਾ ਫਿਰ ਜਾ ਆਵਾਂਗੇ। ਆਹ ਦੇਖੋ ਮੈਨੂੰ ਖਿੱਚੀ ਜਾਂਦੀ। ਆਪਾਂ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਆਜਾ ਉੱਥੋਂ ਲਵਾਂਗੇ Saavi, ਉੱਥੋਂ ਲਵਾਂਗੇ, ਆਜਾ। ਉੱਥੇ ਬਾਹਲੀਆਂ ਸੋਹਣੀਆਂ ਸ਼ਾਪਾਂ ਹੈ। ਆ ਲੈ ਲੈ Saavi, ਦਾਦੀ ਕਹਿੰਦੀ ਆਹ ਪਾ ਲੈ।
ਇਹਦੇ ਨਾਲ ਨਾ।
ਛੋਟੀ ਆ। ਅਸੀਂ ਛੋਟੀਆਂ ਛੋਟੀਆਂ ਚੀਜ਼ਾਂ ਲਿੱਤੀਆਂ, ਊਟ ਪਟਾਂਗ, ਲੱਲਾ ਪੱਪਾ ਜਿਹਾ। ਫਿਰ ਉਹ ਲੈਣ ਤੋਂ ਬਾਅਦ Saavi ਖੁਸ਼ ਹੋ ਗਈ। Saavi ਨੂੰ ਮੈਂ ਕਹਿ ਰਹੀ ਸੀ ਕਿ ਬਸ ਕਰ ਜਾ, ਹੁਣ amritsar sahib ਤੋਂ ਵੀ ਲੈਣੀਆਂ ਇਹ ਚੀਜ਼ਾਂ। ਫਿਰ ਉਹਨੂੰ ਲੈ ਲੂ ਕੇ ਖਿੱਚ ਖੁੱਚ ਕੇ ਆਪਾਂ ਪਹੁੰਚੇ ਬਾਹਰ ਵੱਲ ਨੂੰ। ਹਾਂਜੀ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਆਪਾਂ ਇੱਥੇ ਆਏ ਸੀਗੇ ਤੇ ਦਰਸ਼ਨ ਕਰਕੇ ਹੁਣ ਆਪਾਂ amritsar sahib ਵੱਲ ਜਾ ਰਹੇ ਹਾਂ। ਤੇ Saavi ਬਹੁਤ ਜ਼ਿਆਦਾ ਗੁੱਸੇ ਹੋਈ ਪਈ ਸੀ, ਗੁੱਸੇ ਕੀ ਇਨ ਦਾ ਸੈਂਸ ਰੋ ਰਹੀ ਸੀ, ਇੰਨਾ ਜ਼ਿਆਦਾ ਰੋ ਰਹੀ ਸੀ ਨਾ, ਬਸ ਪਤਾ ਨਹੀਂ ਇਹਨੂੰ ਕਿਵੇਂ ਕਨਵਿੰਸ ਕੀਤਾ। ਇੱਕ ਤਾਂ ਇਹਦਾ ਜਿਹੜਾ ਕੀ ਆ ਟਰੈਵਲਿੰਗ ਕਰਨਾ ਬਹੁਤ ਔਖਾ ਹੁੰਦਾ। ਇਹਨੂੰ ਕਿਤੇ ਵੀ ਬਠਿੰਡਾ ਵੀ ਲੈ ਕੇ ਜਾਣਾ ਹੈ ਨਾ, ਤਾਂ ਵੀ ਇੰਨਾ ਔਖਾ ਜਾਂਦੀ ਹੈ ਨਾ, ਬਸ ਬੈਠ ਹੀ ਨਹੀਂ ਸਕਦੀ ਕਾਰ 'ਚ ਜਾਂ ਬੱਸ 'ਚ, ਕਿਤੇ ਨਹੀਂ ਜਾ ਸਕਦੀ ਗੀ। ਰੋਣਾ ਸ਼ੁਰੂ ਕਰ ਦਿੰਦੀ ਹੈ ਕਿ ਘਰੇ ਹੀ ਰਹਿਣਾ। ਪਤਾ ਨਹੀਂ ਟਰੈਵਲਿੰਗ ਸਿਕਨੈਸ ਹੈ ਜਾਂ ਕੀ ਦਿੱਕਤ ਹੈ, ਮੈਨੂੰ ਨਹੀਂ ਪਤਾ। ਤੁਹਾਡੇ ਸਾਰਿਆਂ ਦੇ ਨਿਆਣੇ ਵੀ ਇੱਦਾਂ ਕਰਦੇ ਕਿ ਸਾਡੀ ਕੁੜੀ ਕਰਦੀ ਹੈ? ਰੋ ਰੋ ਕੇ ਪਹੁੰਚੀ ਹੈ। ਹੁਣ ਚੀਜ਼ੀਆਂ ਲਿੱਤੀਆਂ, ਜਿਹੜੀਆਂ ਨਿੱਕੀਆਂ ਨਿੱਕੀਆਂ ਸਟਾਲਸ ਨਹੀਂ ਹੁੰਦੀਆਂ ਗੁਰਦੁਆਰੇ ਦੇ ਵਿੱਚ ਬਣੀਆਂ, ਉਹਨਾਂ ਤੋਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਲਿੱਤੀਆਂ। ਹੁਣ ਇਹਦਾ ਘੰਟਾ ਨਿਕਲ ਜੂ ਜਦ ਤੱਕ ਅਸੀਂ ਦਰਬਾਰ ਸਾਹਿਬ ਪਹੁੰਚ ਜਾਂਗੇ। ਫਿਰ ਉੱਥੇ ਜਾ ਕੇ ਆਰਾਮਦਾਰੀ ਨਾਲ ਦਰਸ਼ਨ ਕਰਾਂਗੇ, ਮੱਥਾ ਟੇਕਾਂਗੇ।
ਪਾਪਾ ਜੀ।
ਬਸ ਇੱਛਾ ਪੂਰੀ ਹੋ ਜੂਗੀ ਮੇਰੀ ਤਾਂ ਜਾਣ ਦੀ।
ਪਾਪਾ ਜੀ।
ਹਾਂਜੀ ਪਾਪਾ ਜੀ, ਦੱਸੋ ਪਾਪਾ ਜੀ।
ਘੁੰਮਦੀ ਆ ਲੋਲੀਪੌਪ।
ਪਤਾ ਨਹੀਂ ਬੋਲਦੀ ਬਾਹਲਾ ਸੋਹਣਾ ਕਿ ਮੇਰੀ ਨਜ਼ਰ ਹੀ ਲੱਗ ਜਾਂਦੀ ਹੈ ਜਦੋਂ ਬੋਲਦੀ ਹੈ ਪਾਪਾ ਜੀ, ਮੰਮਾ ਜੀ।
ਪਾਪਾ ਜੀ, ਆਪ ਦੇਖੋ ਘੁੰਮਦੀ ਆ।
ਸੁਬਾਹ ਦਾ ਇਹਨੇ ਕੁਛ ਵੀ ਨਹੀਂ ਖਾਇਆ ਹੋਇਆ ਸੀ, ਫਿਰ ਪ੍ਰਸ਼ਾਦ ਖਾਧਾ। ਬੱਚਿਆਂ ਨੂੰ ਪ੍ਰਸ਼ਾਦ ਖਾਣ ਦਾ ਬੜਾ ਹੀ ਸ਼ੌਂਕ ਹੁੰਦਾ, ਸਾਡੀ ਕੁੜੀ ਨੂੰ ਤਾਂ ਬਹੁਤ ਜ਼ਿਆਦਾ। ਫਿਰ ਉਸ ਤੋਂ ਬਾਅਦ ਸ਼ਾਂਤ ਹੋਈ। ਖਾਣਾ ਤਾਂ ਮੈਂ ਲੈ ਕੇ ਆਈ ਸੀ ਪਰ ਇਹਨੇ ਖਾਇਆ ਨਹੀਂ, ਪ੍ਰਸ਼ਾਦ ਖਾ ਕੇ ਖੁਸ਼ ਹੋ ਗਈ। ਹੁਣ ਬਸ ਆਪਾਂ ਇੱਥੋਂ ਨਿਕਲਦੇ ਹਾਂ, ਅੱਧੇ ਕੁ ਘੰਟਾ ਲੱਗੂਗਾ ਹੀ ਜਾਣ ਤੇ, ਹਨਾ? ਫਿਰ ਉਸ ਤੋਂ ਬਾਅਦ ਪਹੁੰਚਾਂਗੇ, ਫਿਰ ਤੁਹਾਨੂੰ ਉੱਥੇ ਦਾ ਦਿਖਾਉਂਦੇ ਹਾਂ, ਦਰਸ਼ਨ ਕਰਾਵਾਂਗੇ।
ਇੱਕ ਮਿੰਟ ਲੱਗੂਗਾ ਜਾਣ ਤੇ ਤਾਂ।
ਅੰਦਰ ਦੇ ਤਾਂ ਪੋਸੀਬਲ ਨਹੀਂ ਹੋ ਸਕਦੇ ਨਾ, ਤੇ ਬਾਹਰ ਦਾ ਦਰਸ਼ਨ ਮੇਲਾ ਦਿਖਾਵਾਂਗੇ।
ਇੱਕ ਮਿੰਟ ਲੱਗੂਗਾ ਜਾਣ ਤੇ ਦਾ।
ਤੇ ਫਿਰ ਆਪਾਂ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। Bye bye.
ਇੱਕ ਮਿੰਟ ਲੱਗੂਗਾ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ amritsar sahib. ਬੜਾ ਵਧੀਆ ਲੱਗ ਰਿਹਾ, ਮਨਮੋਹਕ ਜਿਹਾ ਸਾਰਾ ਕੁਛ, ਪੁਰਾਣੇ ਜਿਹੇ ਟਾਈਪ ਦੀਆਂ ਬਿਲਡਿੰਗਸ। ਮੈਂ ਲਾਸਟ ਟਾਈਮ ਆਈ ਨੂੰ, ਜਿਵੇਂ ਮੈਂ ਦੱਸਿਆ ਹੀ ਹੈ, 10 ਸਾਲ ਹੋ ਚੁੱਕੇ। ਉਹ ਤਾਂ ਮੈਂ ਅਨਮੈਰਿਡ ਸੀ ਜਦੋਂ ਆਈ ਸੀਗੀ। ਹੁਣ ਤਾਂ ਇੰਟਾਇਰਲੀ ਸਭ ਕੁਝ ਬਦਲ ਚੁੱਕਿਆ। ਰੋਜ਼ ਮਤਲਬ ਸਹੀ ਹੈ, ਸੱਚ ਗੱਲ ਹੈ ਕਿ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਾਂਦੇ ਆ ਸ਼੍ਰੀ Harmandar Sahib ਮੱਥਾ ਟੇਕਣ, ਤੇ ਅਸੀਂ ਦੇਖੋ ਲੋਕ 10-10 ਸਾਲਾਂ ਬਾਅਦ ਜਾਂਦੇ ਹਾਂ। ਇੱਥੇ ਨਿੱਕੀਆਂ ਨਿੱਕੀਆਂ ਜਿਹੀਆਂ ਦੁਕਾਨਾਂ, ਤਾਂ Saavi ਨੂੰ ਦੇਖ ਕੇ ਲੱਗ ਰਿਹਾ ਸੀ ਕਿ ਗੁਰਦੁਆਰੇ ਬਾਅਦ 'ਚ ਜਾਊਂਗੀ, ਪਹਿਲਾਂ ਮੈਨੂੰ ਆਹ ਲੈ ਦਿਓ, ਮੈਨੂੰ ਕੀ ਰਿੰਗ ਲੈ ਦਿਓ, ਮੈਨੂੰ ਆਹ ਲੈ ਦਿਓ, ਡੋਲ ਲੈ ਦਿਓ। ਕਦੇ ਹੈਂਕੀ ਵਾਲਾ ਆ ਜਾਂਦਾ ਸੀ, ਕਦੇ ਨਿੱਕੇ ਨਿੱਕੇ ਜਿਹੇ ਮਿਰਰਸ ਸੀਗੇ ਬੜੇ ਸੋਹਣੇ ਜਿਹੇ, ਮੈਨੂੰ ਆਹ ਲੈ ਦਿਓ, ਜੁੱਤੀਆਂ ਲੈ ਦਿਓ, ਸਭ ਕੁਝ ਸੋਹਣਾ ਲੱਗ ਰਿਹਾ ਸੀ। ਬੱਚਿਆਂ ਨੂੰ ਤਾਂ ਲੱਗਦਾ ਹੀ ਹੁੰਦਾ ਅਤੇ ਸਾਡੀ ਕੁੜੀ ਨੂੰ ਤਾਂ ਵੈਸੇ ਵੀ ਸ਼ੋਪਿੰਗ ਕਰਨ ਦੀ ਆਦਤ ਹੈ। ਬਸ ਫਿਰ ਉਹਨੂੰ ਖਿੱਚਦੇ ਖਿਚਾਉਂਦੇ ਅਸੀਂ ਪਹੁੰਚੇ। ਉਹਨੂੰ ਸਮਝਾਇਆ ਵੀ ਲੈ ਤਾਂ ਦਿੰਦੇ ਹਾਂ, ਇਹਨੂੰ ਚੱਕੂਗਾ ਕੌਣ, ਆਪਾਂ ਮੱਥਾ ਟੇਕਣਾ ਅਤੇ ਮੱਥਾ ਟੇਕਣ ਤੋਂ ਬਾਅਦ ਜੋ ਲੈਣਾ ਉਹ ਲੈ ਲਈ। ਫਿਰ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਫਿਰ ਉੱਥੇ ਆਪਾਂ ਜੋੜਾ ਘਰ 'ਚ ਜੋੜੇ ਜਮ੍ਹਾਂ ਕਰਾਏ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਮਤਲਬ ਹੱਥ ਪੈਰ ਧੋ ਕੇ Saavi ਨੂੰ ਅੰਦਰ ਲੈ ਕੇ ਗਏ, ਉਹਦਾ ਸਿਰ ਢੱਕ ਕੇ। ਦਰਬਾਰ ਸਾਹਿਬ ਦੇ ਆਪਾਂ ਅੰਦਰ ਪਹੁੰਚ ਕੇ ਨਾ ਬਸ ਇੱਕਦਮ ਦਿਲ ਨੂੰ ਸਕੂਨ ਜਿਹਾ ਨਹੀਂ ਆ ਜਾਂਦਾ, ਅੱਖਾਂ ਨੂੰ ਵੀ ਸਾਹਮਣੇ ਦਰਸ਼ਨ ਕਰਕੇ, ਬਸ ਉਵੇਂ ਹੀ ਹੋਇਆ। ਬੜੀ ਟਾਈਮ ਤੋਂ ਇੱਛਾ ਸੀ ਜਾਈਏ ਜਾਈਏ ਜਾਈਏ, ਪਰ ਪ੍ਰੋਗਰਾਮ ਬਣਦਾ ਹੀ ਨਹੀਂ ਸੀ। ਫਾਈਨਲੀ ਪਹੁੰਚ ਕੇ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਸਾਰਾ ਕੁਝ ਨਾ ਛੱਡ ਛੁੱਡ ਕੇ ਇੱਥੇ ਹੀ ਰਹਿ ਜਾ, ਬਸ 2-4 ਦਿਨ ਮੈਨੂੰ ਕੋਈ ਬੁਲਾਵੇ ਨਾ, kirtan ਹੀ ਸੁਣੀ ਜਾਵਾਂ। ਫਿਰ ਅੰਦਰ ਪਹੁੰਚੇ, ਰਸ਼ ਬਹੁਤ ਸੀ ਉਸ ਦਿਨ, ਸੀਗਾ ਵੀ ਕੋਈ ਪ੍ਰੋਗਰਾਮ ਸੀਗਾ, ਗੁਰਪੁਰਬ ਸੀਗਾ। ਅਤੇ ਜਦੋਂ ਅਸੀਂ ਦਰਸ਼ਨੀ ਡਿਉਢੀ ਦੇ ਅੰਦਰ ਪਹੁੰਚੇ ਨਾ, ਤਾਂ ਅਸੀਂ ਸਾਰੇ ਜਣੇ ਵੱਖ ਵੱਖ ਹੋ ਗਏ। ਫਿਰ ਅੱਧਾ ਘੰਟਾ ਲੱਗ ਗਿਆ ਕਿਉਂਕਿ ਮੈਂ ਮੱਥਾ ਟੇਕ ਕੇ ਬੈਠ ਗਈ, ਮੰਮੀ ਅਤੇ ਅਮਨ ਅਲੱਗ ਸੀਗੇ। ਇਹਨਾਂ ਨੇ ਮੈਨੂੰ ਕਾਲ ਕੀਤੀ, ਉਸ ਤੋਂ ਬਾਅਦ ਮੈਂ ਅੰਦਰੋਂ ਬਾਹਰ ਆਈ ਕਿਉਂਕਿ ਮੈਨੂੰ ਇਹ ਅੰਦਰ ਮਿਲੇ ਹੀ ਨਹੀਂ। ਮੈਂ kirtan ਸੁਣੀ ਗਈ, 1 ਘੰਟਾ ਬੈਠੀ, ਮੈਨੂੰ ਪਤਾ ਹੀ ਨਹੀਂ ਲੱਗਿਆ ਇਹ ਕਦ ਬਾਹਰ ਆਏ। ਫਿਰ ਅਸੀਂ ਦਰਸ਼ਨ ਕਰਨ ਤੋਂ ਬਾਅਦ ਇਹਨਾਂ ਨੂੰ ਮਿਲੇ। ਮੈਨੂੰ ਇੰਨੀ ਜ਼ਿਆਦਾ ਟੈਨਸ਼ਨ ਹੋ ਰਹੀ ਸੀ ਨਾ ਮਨ 'ਚ ਕਿ ਫੋਨ ਵੀ ਹੈ ਨਹੀਂ ਮੰਮੀ ਕੋਲ, ਮੈਂ ਕਿਵੇਂ ਲੱਭੂੰਗੀ, ਪਰ ਬਾਬੇ ਦੇ ਘਰ ਕੋਈ ਗੁੰਮਦਾ ਨਹੀਂ ਹੁੰਦਾ। ਮੱਥਾ ਟੇਕ ਕੇ ਅਸੀਂ ਬਾਹਰ ਆਏ, ਮੈਨੂੰ ਇੰਨਾ ਵਧੀਆ ਲੱਗਿਆ ਨਾ, ਤੁਹਾਨੂੰ ਬਿਆਨ ਨਹੀਂ ਕਰ ਸਕਦੀ। ਫਿਰ ਮੇਰਾ ਫੇਵਰੇਟ ਸ਼ਬਦ ਵੀ ਮੈਂ ਸੁਣਿਆ, ਧੰਨ ਧੰਨ ਰਾਮਦਾਸ ਗੁਰ। ਫਿਰ ਬਾਬੇ ਨੇ ਬਹੁਤ ਮਿਹਰ ਕੀਤੀ, ਟਰੱਕ ਭਰ ਭਰ ਕੇ ਸਾਡੇ 'ਤੇ। ਇੱਥੇ Saavi ਨੇ ਕਹਿੰਦੀ ਮੈਨੂੰ ਬਹੁਤ ਗਰਮੀ ਲੱਗ ਰਹੀ ਹੈ, ਇਹਨੇ ਆਈਸਕ੍ਰੀਮ ਖਾਧੀ, ਇੰਨੇ ਮਤਲਬ ਨਾ ਐਂ ਗੱਪਾ ਗੱਪ ਖਾਧੀ, ਹੱਥ ਮੂੰਹ ਪੈਰ ਲਬੇੜ ਲਬੇੜ ਕੇ। ਉੱਥੇ ਪਾਣੀ ਨਹੀਂ ਸੀ, ਬਸ ਕਿਵੇਂ ਨਾ ਕਿਵੇਂ ਉਹਨੂੰ ਸਾਫ਼ ਕੀਤਾ, ਇੱਧਰੋਂ ਉੱਧਰੋਂ ਪਾਣੀ ਪੂਣੀ ਟਿਸ਼ੂ ਟਿਸ਼ੂ ਲੈ ਕੇ ਅਰੇਂਜ ਕਰਕੇ। ਉਸ ਤੋਂ ਬਾਅਦ ਆਪਾਂ ਸ਼ੋਪਿੰਗਾਂ ਕੀਤੀਆਂ, Saavi ਨੂੰ ਦੁਕਾਨਾਂ 'ਤੇ ਗਏ, ਜੁੱਤੇ ਪਵਾ ਪੂ ਕੇ ਦੇਖੇ, ਮਿਰਰ ਖਰੀਦੇ ਨੇ, ਕੀ ਰਿੰਗਸ ਖਰੀਦੇ ਅਤੇ ਹੋਰ ਲਟਰਮ ਪਟਰਮ ਕਈ ਕੁਛ ਲਿੱਤਾ, ਨਿੱਕਾ ਨਿੱਕਾ ਜਿਹਾ ਸਮਾਨ। ਮੈਂ ਵੀ ਲਿੱਤੇ ਸੀ ਈਅਰਿੰਗ, ਬੜੇ ਸੋਹਣੇ ਮਿਲਦੇ ਆ ਇੱਥੋਂ। ਮੈਂ ਗਲਤੀ ਕੀਤੀ, ਬਹੁਤ ਸਾਰੇ ਲੈਣੇ ਸੀ। ਤੁਸੀਂ ਵੀ ਕੁੜੀਓ ਜਦ ਜਾਓ ਨਾ, ਬਹੁਤ ਸਾਰੇ ਲੈ ਕੇ ਆਇਓ ਕਿਉਂਕਿ ਬਹੁਤ ਸਸਤੇ ਅਤੇ ਬਹੁਤ ਸੋਹਣੇ ਮਿਲਦੇ ਆ। ਦੇਖੋ ਮੈਂ ਵੀ ਲੈ ਰਹੀ ਹਾਂ ਦੇਖ ਦੇਖ ਕੇ, ਪਤਾ ਨਹੀਂ ਮੈਂ ਜ਼ਿਆਦਾ ਕਿਉਂ ਨਹੀਂ ਲਿੱਤੇ, ਮੈਨੂੰ ਸਮਝ ਨਹੀਂ ਆ ਰਹੀ ਮੈਂ ਜ਼ਿਆਦਾ ਕਿਉਂ ਨਹੀਂ ਖਰੀਦੇ। Saavi ਵੀ ਲੈ ਰਹੀ ਸੀ, ਮੈਂ ਇੱਕ ਚੀਜ਼ ਲਿੱਤੀ, ਇਹਨੇ ਚਾਰ ਲਿੱਤੀਆਂ। ਫਿਰ Saavi ਕਹਿ ਰਹੀ ਸੀ ਕਿ ਮੈਂ ਜੁੱਤੇ ਲੈਣੇ ਆ। ਆਪਾਂ ਪਹੁੰਚ ਗਏ ਜੁੱਤਿਆਂ ਵਾਲੀ ਸ਼ੋਪ 'ਤੇ। ਫਿਰ Saavi ਨੇ ਮਤਲਬ ਉਹ ਭਾਈ ਜੀ ਨੇ ਸਾਨੂੰ ਟਰਾਈ ਕਰਵਾਈਆਂ ਜੁੱਤੀਆਂ ਅਲੱਗ-ਅਲੱਗ ਟਾਈਪ ਦੀਆਂ। ਦੇਖਣ 'ਚ ਤਾਂ ਇਹ ਬੜੀਆਂ ਸੋਹਣੀਆਂ ਲੱਗ ਰਹੀਆਂ ਸੀ, ਪਰ ਮਟੀਰੀਅਲ ਵਾਈਜ਼ ਵਧੀਆ ਨਹੀਂ ਲੱਗੀਆਂ ਮੈਨੂੰ। Saavi ਨੂੰ ਵੀ ਨਹੀਂ ਵਧੀਆ ਲੱਗੀਆਂ, ਕੰਫਰਟੇਬਲ ਨਹੀਂ ਸੀ, ਬਿਲਕੁਲ ਹੀ ਫਲੈਟ ਸੀ, ਜਿਵੇਂ ਨਾ ਧਰਤੀ 'ਤੇ ਨਿੱਕੇ ਨਿੱਕੇ ਰੋੜੇ ਵੀ ਪਏ ਹੁੰਦੇ ਉਹ ਵੀ ਫੀਲ ਹੋਣ।
ਦੇਖਣ 'ਚ ਤਾਂ ਬੜੀਆਂ ਸੋਹਣੀਆਂ ਸੀ, ਫੋਟੋਜ਼ 'ਚ ਵੀ ਇੱਦਾਂ ਲੱਗ ਰਹੀਆਂ ਕਿ ਇਹ ਤੋਂ ਬਿਨਾਂ ਤਾਂ ਕੋਈ ਜੁੱਤੀ ਹੋਣੀ ਨਹੀਂ ਗੀ, ਹੈ ਨਾ। ਪਰ ਮਟੀਰੀਅਲ ਅੱਛਾ ਹੁੰਦਾ ਨਾ, ਜ਼ਰੂਰ ਲੈਂਦੇ। ਪਰ ਇਹ ਬਾਰਗੇਨਿੰਗ ਕਰ ਰਹੇ ਸੀਗੇ, 400 ਵਾਲੀ ਜੁੱਤੀ 250, 200 ਤੱਕ ਵੀ ਆ ਗਏ ਸੀ। ਪਰ ਫਿਰ ਵੀ ਮੈਨੂੰ ਲੱਗਿਆ ਕਿ ਨਹੀਂ, ਪੈਰ ਕੰਫਰਟੇਬਲ ਨਹੀਂ ਹੋਣਾ, Saavi ਨੂੰ ਵੀ ਪਸੰਦ ਨਹੀਂ ਆਏ। ਫਿਰ ਅਸੀਂ ਬਾਹਰ ਆ ਗਏ। ਪੀਜ਼ੇ ਦੀ ਅਸੀਂ ਵੇਟ ਕਰੀ ਜਾਂਦੇ ਹਾਂ, Saavi ਦਾ ਪੀਜ਼ਾ ਆਵੇ, ਖਾਵੇ ਤੇ ਚੱਲੀਏ। ਫਿਰ ਫਾਈਨਲੀ Saavi ਦਾ ਪੀਜ਼ਾ ਆਇਆ, Saavi ਨੇ ਇੰਜੋਏ ਕੀਤਾ pizza and Fanta, one of the favourite drinks of Saavi. ਖਾਣ ਪੀਣ ਤੋਂ ਬਾਅਦ ਅਸੀਂ ਜਾ ਰਹੇ ਹਾਂ ਬਾਹਰ ਨੂੰ। ਫਿਰ ਇੱਥੇ ਨਾ ਕੁਛ ਰੈੱਡ ਰੈੱਡ ਜੇ ਰਾਮ ਲੱਡੂ ਜੇ ਟਾਈਪ ਵੇਚਦੇ ਸੀ, ਸਾਨੂੰ ਵੀ ਲੱਗਿਆ ਖਾ ਕੇ ਦੇਖੀਏ, ਪਤਾ ਨਹੀਂ ਕਿੰਨੇ ਕੁ ਲਜ਼ੀਜ਼ ਹੋਣਗੇ, ਪਰ ਯਕੀਨ ਰੱਖਿਓ ਕਿ ਜਮਾਂ ਵੀ ਨਹੀਂ ਸਵਾਦ ਸੀ। ਲਾਸਟ ਦੇ ਵਿੱਚ ਮੈਂ ਇਹ ਕਹੂੰਗੀ ਕਿ ਮੈਨੂੰ Harmandar Sahib ਜਾ ਕੇ ਨਾ ਬਹੁਤ ਮਜ਼ਾ ਆਇਆ, ਕਿਉਂਕਿ ਅਸੀਂ ਸੁਬਾਹ ਚੱਲੇ ਸੀ, ਸ਼ਾਮ ਨੂੰ ਵਾਪਸੀ ਮੁੜਨਾ। ਮੈਨੂੰ ਇਹ ਲੱਗਿਆ ਸ਼ਾਰਟੇਜ ਆਫ ਟਾਈਮ, ਜਲਦੀ ਜਾ ਕੇ ਜਲਦੀ ਮੁੜਨਾ, ਹੈ ਨਾ। ਮੈਂ ਐਡਵਾਈਸ ਕਰੂੰਗੀ ਸਭ ਨੂੰ ਕਿ ਟਾਈਮ ਲਾ ਕੇ ਆਓ, ਇੱਕ ਰਾਤ ਦਾ ਸਟੇ ਕਰਕੇ ਆਓ। ਅਤੇ ਮੈਂ ਖੁਦ ਨੂੰ ਐਡਵਾਈਸ ਕਰੂੰਗੀ ਕਿ ਨੈਕਸਟ ਟਾਈਮ ਜਦੋਂ ਵੀ ਜਾਣਾ, ਘੱਟੋ ਘੱਟ 2 ਰਾਤਾਂ, ਡੇਢ ਦਿਨ ਤਾਂ ਗੁਰਦੁਆਰੇ 'ਚ ਬੈਠ ਕੇ ਸਪੈਂਡ ਕਰੋ। ਅਤੇ ਬਹੁਤ ਅੱਛਾ ਟ੍ਰਿਪ ਸੀ। ਇਹ ਸੀ ਮੇਰਾ ਅੱਜ ਦਾ ਵਲੌਗ, ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸਿਓ। ਵੈਸੇ ਮੈਨੂੰ ਪਤਾ ਹੈ ਤੁਸੀਂ ਦੱਸਦੇ ਤਾਂ ਹੈ ਨਹੀਂ ਗੇ, ਇਸ ਲਈ ਮੈਂ ਸੋਚਿਆ ਸੀ ਮੈਂ ਕਿਹਾ ਹੀ ਨਹੀਂ ਕਰਦੀ ਵੀ ਵਲੌਗ ਕਿੱਦਾਂ ਲੱਗਿਆ, ਮੈਂ ਪੁੱਛਣਾ ਹੀ ਬੰਦ ਕਰ ਦੇਣਾ, ਪਰ ਫਿਰ ਪੁੱਛ ਲਿਆ ਆਦਤ ਤੋਂ ਮਜਬੂਰ। ਦੱਸਿਓ ਕਿਵੇਂ ਲੱਗਿਆ, ਕਿਵੇਂ ਨਹੀਂ ਲੱਗਿਆ, ਤੇ ਆਪਾਂ ਫਿਰ ਮਿਲਾਂਗੇ ਨਵੇਂ ਵਲੌਗ ਦੇ ਨਾਲ ਨਵੇਂ ਦਿਨ। Bye bye.